ਐਸ ਮਹੀਨੇ ਚ ਆ ਰਹੇ ਜਿੰਨੇ ਵੀ ਦੇ ਤਿਹਾਰ ਹੋ ਗਿਆ ਸਭ ਨੂੰ ਸ਼ੁਭਕਾਮਨਾਵਾਂ ਉਹ ਉਸ ਦਾ ਤੁਸੀਂ ਬਾਤ ਗੱਲ ਕੀਤੀ ਆ ਬਾਜ਼ਾਰ ਨੂੰ ਲੈ ਕੇ ਬਾਜ਼ਾਰ ਚ ਕਾਫੀ ਰੌਣਕ ਦੇਖਣ ਨੂੰ ਮਿਲ ਰਹੀ ਹੈ ਉਹ ਲੋਕ ਆਪਣੀ ਸਵਦੇਸ਼ੀ ਜਿਹੜੀਆਂ ਬਸਵਾ ਜਿਹੜੀਆਂ ਵਰਤੋ ਜਾਣੀਆਂ ਦੇ ਤਿਹਾਰ ਚੋਂ ਕਾਫੀ ਜ਼ਿਆਦਾ ਖਰੀਦਦਾਰ ਕਰਦੇ ਹੋ ਇੰਨਾ ਜਰ ਆ ਰਹੇ ਨੇ ਸੋਸ਼ਲ ਮੀਡੀਆ ਤੇ ਜਿਹੜਾ ਆਨਲਾਈਨ ਮੀਡੀਆ ਉਹਦੇ ਸਹਯੋਗ ਦੇ ਨਾਲੇ ਕਾਫੀ ਲੋਕਾਂ ਵਿੱਚ ਜਾਗਰਤੀ ਦੇਖਣ ਨੂੰ ਮਿਲ ਰਹੀ ਹੈ ਜਿਹੜੇ ਆਪਣਾ ਸਵਦੇਸ਼ੀ ਬਣੀਆਂ ਜਾਂ ਬਸਵਾ ਦਾ ਇਸਮਾਲ ਕਰ ਰਹੇ ਨੇ ਪੁਰਾਣਾ ਦੌਰ ਵਾਪਸ ਦਿਖਦਾ ਤਾਂ ਹੈ ਇਦੇ ਨਾਲ ਆਵਾਜ਼ ਕੀ ਗਰਾਊਂਡ ਲੈ ਆਊਟ ਲੈ ਕੇ ਉੱਪਰ ਤੱਕ ਹਰ ਪਰਿਵਾਰ ਨੂੰ ਜਿਹੜੀ ਆ ਖੁਸ਼ੀ ਮਿਲੇਗੀ ਉਹਨਾਂ ਦਾ ਆ ਘਰ ਪਰਿਵਾਰ ਦਾ ਬਹੁਤ ਵਧੀਆ ਤਰੀਕੇ ਨਾਲ ਚੱਲੇਗਾ। ਔਨਲਾਈਨ ਸ਼ਾਪਿੰਗ ਦਾ ਕ੍ਰੇਜ਼ ਕਿੰਨਾ ਫਿਰਦਾ ਹੈ ਇਸ ਵਕਤ? ਔਨਲਾਈਨ ਸ਼ਾਪਿੰਗ ਦਾ ਕ੍ਰੇਜ਼ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਲੋਕਾਂ ਵਿੱਚ ਵੱਧ ਗਿਆ ਸੀ। ਪਰ ਉਹਦੇ ਵਿੱਚ ਕੁਝ ਚੀਜ਼ਾਂ ਦੇਖਣ ਨੂੰ ਮਿਲਿਆ ਔਰ ਜਿੰਨਾ ਗਾਰੰਟੀ ਦਾ ਨਾ ਵਾਰੰਟੀ ਐਸਾ ਕਿ ਮੋਰ ਲੋਕੀ ਜਿਹੜੇ ਆ ਬਾਜ਼ਾਰਾਂ ਵਾਲੇ ਜਿਹੜਾ ਰੁੱਕ ਕਰਦੇ ਦਿਖੇ ਜਾ ਰਹੇ ਨੇ। ਜੀ ਮੇਰਾ ਨਾਮ ਮੋਹਿਤ ਸਰਨਾ ਮੇਰਾ ਇਹ ਸ਼ਾਪ ਹੈਗੇ ਮੋਬਾਈਲ ਦੀ ਸਰਨਾ ਕਮਿਊਨੀਕੇਸ਼ਨ ਦੇ ਨਾਮ ਦਾ ਮਾਰਕੀਟ ਦਾ ਕਰੇਜ਼ ਦੇਖੋ ਜੀ ਜਿੱਦਾਂ ਦੀਵਾਲੀ ਤੇ ਆ ਰਸ਼ ਨਿਕਲਿਆ ਹੁਣ ਕਾਫੀ ਇਹ ਆ ਕਿ ਗੈਪ ਗੈਪ ਬਾਅਦ ਨਿਕਲਿਆ ਪਹਿਲੇ ਰਖੜੀ ਤੇ ਆਇਆ ਸੀ ਹੁਣ ਦੀਵਾਲੀ ਤੇ ਆਇਆ ਪਰ ਇੱਕ ਚੀਜ਼ ਦੀ ਇੱਕ ਮੈਂ ਤੁਹਾਡੇ ਥਰੂ ਨੇ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਜਿੱਦਾਂ ਆਪਾਂ ਹੜਾਂ ਵਿੱਚ ਸਾਰੇ ਯਾਨੀ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦੀ ਹੈਲਪ ਕੀਤੀ ਹੈ ਨਾ ਤੇ ਬਸ ਉਹੀ ਚੀਜ਼ ਦਿਮਾਗ 'ਚ ਰੱਖ ਕੇ ਹੁਣ ਆਨਲਾਈਨ ਨੂੰ ਕਰੀਏ ਸਾਫ ਅਪਾ ਇੱਕ ਬਜਾ ਦੁਕਾਨਦਾਰ ਦੇ ਮੋੜੇ ਨਾਲ ਮੋੜਾ ਜੋੜ ਕੇ ਚਲੀਏ ਅੱਗੇ ਨਾਲੋਂ ਬਹੁਤ ਘਟਿਆ ਮੀਡੀਆ ਇਹਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੈਗਾ ਮੀਡੀਆ ਨੇ ਟੈਨ ਨਾਲ ਉਹਨਾਂ ਨੂੰ ਆਪਣੀਆਂ ਪੋਸਟਾਂ ਪਾ ਕੇ ਦੱਸਿਆ ਕਿ ਨਹੀਂ ਆਨਲਾਈਨ ਦੇ ਕੀ ਕੀ ਨੁਕਸਾਨ ਹੈਗੇ ਕੀ ਹੈ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ ਤੇ ਮੀਡੀਆ ਦਾ ਯੋਗਦਾਨ ਤੇ ਹੈ ਭਾਜੀ ਪਹਿਲਾਂ ਤੇ ਤੁਹਾਡੇ ਚੈਨਲ ਰਾਹੀਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਗੋਵਰਦਨ ਪੂਜਾ ਦੀਪਾਵਲੀ ਤੇ ਵਿਸ਼ਕਰਮ ਦਿਵਸ ਦੀਆਂ ਮੇਰੇ ਵੱਲੋਂ ਹਾਰਦਿਕ ਸ਼ੁਕਾਮਨਾ ਤੇ ਵਧਾਈਆਂ ਦੇਖੋ ਇਹ ਇੱਕ ਕਾਫੀ ਲੰਮੇ ਸਮੇਂ ਤੋਂ ਇੱਕ ਚੀਜ਼ ਦੇਖਣ ਨੂੰ ਮਿਲੀ ਆ ਕਿ ਆਨਲਾਈਨ ਚੀਜ਼ਾਂ ਦਾ ਕਰੇਜ ਤੇ ਕਚਣੀ ਚੀਜ਼ਾਂ ਦਾ ਕਰੇਜ ਵੱਧ ਗਿਆ ਸੀ ਬਟ ਹੁਣ ਪਿਛਲੇ 1-2 ਸੀਜ਼ਨ ਤੋਂ ਦੁਬਾਰਾ ਜਿਹੜਾ ਪੁਰਾਣੇ ਦੌਰ ਲੱਗਣ ਦਾ ਵਾਪਸ ਆ ਗਿਆ ਹੱਥ ਦੇ ਬਣੇ ਦੀਵੇ ਹੱਥ ਦੇ ਬਣੇ ਕਡੋਨੇ ਤੇ ਦੇਸੀ ਚੀਜ਼ਾਂ ਦਾ ਰੁਝਾਨ ਜਿਹੜਾ ਮਾਰਕੀਟ 'ਚ ਵੱਧ ਗਿਆ ਔਰ ਲੋਕਾਂ ਦੇ ਘਰ 'ਚ ਟ੍ਰੈਂਡ ਜੈ ਵੀ ਬਣ ਗਿਆ ਕਿ ਦੇਸੀ ਚੀਜ਼ਾਂ ਜਿਦਾਂ ਦੀਵਿਆਂ ਦਾ ਹੱਥ ਦੀਆਂ ਬਣੀਆਂ ਚੀਜ਼ਾਂ ਦਾ ਕਰੇਜ ਜਿਹੜਾ ਇੱਕ ਟ੍ਰੈਂਡ ਚ ਬਣ ਜਾਵਾ ਜਿਹੜੀ ਅੱਜਕੱਲ ਮਾਰਕੀਟ 'ਚ ਦੇਖਣ ਨੂੰ ਮਿਲਣ ਰਹਾ ਆ ਤੁਸੀਂ ਦੇਖੋ ਬਾਜ਼ਾਰਾਂ ਦੇ ਵਿੱਚ ਛੋਟੇ ਛੋਟੇ ਸਟਾਲ ਲਾ ਕੇ ਲੋਕੀ ਬੈਠੇ ਨੇ ਵੈਸੇ ਅਹੀਂ ਮੈਂ ਕਿਹੋਂ ਦੇ ਦੇਖਦੇ ਜਿਹੜੀਆਂ ਚੀਜ਼ਾਂ ਦਾ ਅੱਜ ਕਾਫੀ ਟਾਈਮ ਬਾਅਦ ਉਹ ਫੇਰ ਜਿਹੜੀਆਂ ਮੈਂ ਕਿਹੋਂ ਦੇ ਚੀਜ਼ਾਂ ਦੇਖਾਈ ਉਹ ਦੇਖਣ ਨੂੰ ਮਿਲਣ ਡੀਆਂ ਬਾਜ਼ਾਰਾਂ 'ਚ ਉਹ ਮਿੱਟੀ ਦੇ ਦੀਵੇ ਮਿੱਟੀ ਦੇ ਕਢੋਣੇ ਉਹ ਮਿੱਟੀ ਦੀਆਂ ਜਿਨ੍ਹਾਂ ਨੂੰ ਕਹਿੰਦੇ ਗੋਲਟਾਂ ਬੁਗਨੀਆਂ ਆ ਚੀਜ਼ਾਂ ਦਾ ਦੌਰ ਦੇਖ ਕੇ ਤਾਂ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼ਾਇਦ ਅਸੀਂ ਸੋਚਣ ਦੇ ਕਿ ਪੁਰਾਣਾ ਦੌਰ ਖਤਮ ਹੋ ਗਿਆ ਉਹ ਨਨ ਆਨਲਾਈਨ ਚੀਜ਼ਾਂ ਦਾ ਹੀ ਦੌਰ ਰਹਿ ਗਿਆ ਪਰ ਕਿਤੇ ਨਾ ਕਿਤੇ ਦੌਰ ਵਾਪਸ ਆ ਗਿਆ ਲੱਗਦਾ ਹੈ ਕੋਚ ਤਾਂ ਮਿੱਟੀ ਦਾ ਰੇਟ ਕਾਫੀ ਵਧ ਗਿਆ ਸੀ ਪੁਰਾਣੀ ਕਾਰੀਗਰੀ ਜਿਹੜੇ ਜੀਵੇਂ ਘੇਰਾ ਬਣਾਉਂਦੇ ਸੀ ਪੱਤਰ ਵਗੈਰਾ ਬਣਾਉਂਦੇ ਸੀ ਉਹ ਕੰਮ ਛੱਡ ਗਏ ਹੈ ਉਮੀਦ ਕੀਤੀ ਜਾ ਸਕਦੀ ਹੈ ਕਿ ਵਾਪਸ ਆਣਗੇ ਹੁਣ ਜਿੰਨਾ ਦਾ ਦੌਰ ਚੱਲ ਰਿਹਾ ਹੈ ਦੇਖੋ ਦੌਰੇ ਵਾਪਸ ਆਣਾ ਵੀ ਚਾਹੀਦਾ ਕਿਉਂਕਿ ਇਹ ਜਿਹੜਾ ਤਪਕਾ ਵਾ ਜਿਹੜਾ ਹੱਥੀ ਕਾਰੀਗਰ ਵਾਲਾ ਤਪਕਾ ਵਾ ਜੇ ਇਹਨਾਂ ਨੂੰ ਰੋਜ਼ਗਾਰ ਨਾ ਮਿਲਿਆ ਜੇ ਇਹਨਾਂ ਦਾ ਕੋਈ ਇਨਕਮ ਦਾ ਸੋਰਸ ਨਾ ਵਧਿਆ ਤੇ ਸਮਾਜ ਲਈ ਇਹ ਘਾਟਾ ਟੁੰਦਾ ਖਤਰਨਾਕ ਵੀ ਹੁੰਦਾ ਵੈ ਔਰ ਮਿੱਟੀ ਦੇ ਰੇਟ ਵਧੇ ਦੇਖੋ ਚੀਜ਼ਾਂ ਤੇ ਹਰ ਚੀਜ਼ ਦਾ ਰੇਟ ਵਧਿਆ ਜੋ ਪਲਾਟ 'ਚ ਮਿੱਟੀ ਪਾਉਣ ਦੇ ਉਹਨੇ ਵੀ ਰੇਟ ਵਧਾ ਤੇ ਜਿਆ ਕਟੋਣਿਆਂ ਤੇ ਦੀਵਿਆਂ ਦੇ ਰੇਟ ਵਧਣ ਦੇ ਆ ਤਾਂ ਪਰ ਇੱਕ ਹੀ ਗੱਲ ਤੇ ਹੈਗੀ ਹੈ ਨਾ ਇਹ ਦੂਸਰੀਆਂ ਜਿਹੜੀਆਂ ਚਾਈਨਸ ਚੀਜ਼ਾਂ ਜਾਂ ਬਾਹਰ ਦੀਆਂ ਚੀਜ਼ਾਂ ਨਾਲੋਂ ਸਸਤੇ ਮਿਲਦੇ ਰ ਸਾਡੇ ਉਹ ਲੋਕ ਜਿਹੜੇ ਸਾਡੇ ਮਹੱਲਿਆਂ 'ਚ ਸਾਡੇ ਸ਼ਹਿਰ 'ਚ ਰਹਿੰਦੇ ਆ ਉਹਨਾਂ ਨੂੰ ਬੰਦੇ ਨਾ ਰੋਜ਼ਗਾਰ ਮਿਲਣਗੇ ਤੇ ਸਾਨੂੰ ਇਹ ਚੀਜ਼ਾਂ ਨੂੰ ਪ੍ਰੈਫਰ ਕਰਨਾ ਚਾਹੀਦਾ ਲੱਗਦਾ ਕਿ ਹੁਣ ਕਿੰਦਾ ਸਮਾਂ ਆ ਜਾਏਗਾ ਉਹਨਾਂ 'ਤੇ ਉਹ ਵਾਪਸ ਆਪਣੇ ਤੋਂ ਲੈ ਕੇ ਆ ਜਾਣਗੇ ਨਹੀਂ ਬਿਲਕੁਲ ਚੰਗਾ ਸਮਾਂ ਆ ਰਿਹਾ ਹੈ ਤੇ ਸਾਡੇ ਤੇ ਸਰਕਾਰਾਂ ਨੂੰ ਵੀ ਅਪੀਲ ਹੈ ਕਿ ਜਿਹੜੇ ਛੋਟੇ ਲਘੂ ਦੋਗ ਜਿਨ੍ਹਾਂ ਨੂੰ ਕਹਿੰਦੇ ਆ ਜਾਂ ਜਿਹੜੇ ਹਸਤ ਸ਼ਿਲਪੀ ਦੋਗ ਹੁੰਦੇ ਆ ਜਿਹੜੇ ਹੱਥੀ ਕਾਰੀਗਰ ਹੁੰਦੇ ਆ ਜੇ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਲੱਗਦਾ ਘਾਟੇ ਦੇ ਸੋਬੇ ਤੇ ਸਰਕਾਰਾਂ ਨੂੰ ਵੀ ਚਾਹੀਦਾ ਇਹਨਾਂ ਨੂੰ ਇੰਕਰੀਜ ਕਰਨਾ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੀ ਆਰਥਿਕ ਮਦਦ ਦੇਣੀ ਔਰ ਇਹਨਾਂ ਨੂੰ ਬਧਵਾ ਦੇਣਾ ਮੈਂ ਤਾਂ ਕਹਿੰਦਾ ਦਿਨ ਤਿਹਾਰਾਂ ਨੂੰ ਇਦਾਂ ਦੇ ਲੋਕਾਂ ਲਈ ਸਾਡੇ ਲੋਕਲ ਪ੍ਰਸ਼ਾਸਨ ਨੂੰ ਚਾਹੀਦਾ ਕਿਤੇ ਖੁੱਲੀ ਜਗ੍ਹਾ ਪ੍ਰੋਵਾਈਡ ਕਰਕੇ ਛੋਟੇ ਛੋਟੇ ਮੇਲੇ ਲਵਾ ਦੇਣੇ ਚਾਹੀਦੇ ਔਰ ਉਥੇ ਸਿਰਫ ਲੋਕਲ ਸ਼ਹਿਰ ਦੇ ਜਿਹੜੇ ਜਾਂ ਆਲੇ-ਦੁਆਲੇ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਛੋਟੇ-ਛੋਟੇ ਸਟਾਲ ਪ੍ਰੋਵਾਈਡ ਕੀਤੇ ਜਾਣ। ਉਹ ਕੀ ਅਪੀਲ ਕਰਨਾ ਚਾਹੂਗਾ ਇਹੋ ਜਿਹੇ ਲੋਕਾਂ ਦੀ ਲੋਕਾਂ। ਦੇਖੋ ਮੈਂ ਤਾਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਗੁਰਦਾਸਪੁਰ ਨਿਵਾਸੀਆਂ ਨੂੰ ਇਹੋ ਹੀ ਅਪੀਲ ਕਰਨਾ ਕਿ ਘੱਟੋ-ਘੱਟ ਚਾਈਨਸੀ ਜਾਂਦਾ ਜਿਹੜਾ ਟੋਟਲੀ ਬਾਈਕਾਟ ਕਰ ਦੋ। ਔਰ ਜੇ ਤੁਸੀਂ ਚਾਹਦੇ ਹੋ ਕਿ ਸਾਡੀ ਖੁਸ਼ੀ ਦੇ ਵਿੱਚ ਸਾਡਾ ਆਲਾ-ਦੁਆਲਾ, ਸਾਡਾ ਗਲੀ-ਮੁਹੱਲਾ, ਸਾਡੇ ਪਿੰਡ ਦੇ ਲੋਕ ਵੀ ਸ਼ਰੀਕ ਹੋਣ ਤੇ ਜਿਹੜੀ ਪਰਚੇਜ਼ ਆ ਲੋਕਲ ਕਰੋ। ਖਾਸ ਕਰ ਜਿਹੜੇ ਲੋਕਲ ਹੱਥ ਦੇ ਬਣੇ ਚੀਜ਼ਾਂ ਹੁੰਦੀਆਂ ਉਹਨਾਂ ਦੀ ਪਰਚੇਜ਼ ਕਰੋ ਉਹਨਾਂ ਲੋਕਾਂ ਦੇ ਘਰ ਵੀ ਖੁਸ਼ਹਾਲੀ ਨਜ਼ਰ ਆਏ ਉਹ ਵੀ ਹੈ ਜਿਹੜਾ ਖੁਸ਼ੀ ਦਾ ਤਿਹਾਰ ਹੈ ਦੀਵਾਲੀ ਉਹਨਾਂ ਦੇ ਘਰ ਵੀ ਮਨਾਈ ਜਾਏ ਜਦੋਂ ਸਾਡਾ ਆਲਾ ਦਵਾਲਾ ਵੀ ਖੁਸ਼ਹਾਲ ਹੋਏਗਾ ਨਹੀਂ ਆਪਣੇ ਆਪ ਵੀ ਖੁਸ਼ਹਾਲ ਹੋ ਜਾਣਗੇ